ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧੂਰੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰਾਜਵਿੰਦਰ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਸੂਈਆਂ ਗਾਵਾਂ ਤੇ ਇੱਕ ਝੋਟੀ ਤੁਹਾਨੂੰ ਦਿਖਾਉਣੀ, ਉਹ ਅੰਦਰ ਬੱਝੀ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਸਾਡੀ ਇਹੀ ਹੁੰਦੀ ਆ ਕਿ ਜਿੱਥੋਂ ਵੀ ਕਿਤੇ ਪਸ਼ੂ ਲੈਣਾ ਵਾ, ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਅਗਲੇ ਤੋਂ ਕਿੱਲੇ ਤੇ ਪਸ਼ੂ ਖੋਲਿਆ ਕਰੋ। ਨਾ ਸਾਡੇ ਤੇ ਰਿਹਾ ਕਰੋ ਤੇ ਨਾ ਅਗਲੇ ਬੰਦੇ ਭਾਜੀ ਹੁਣਾਂ ਤੇ ਰਿਹਾ ਕਰੋ। ਆਪਣੀ ਗਰੰਟੀ ਤੇ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਆਪਣੇ ਸੁਣਾਓ ਤੁਸੀਂ?
ਬੜੇ ਦਿਨਾਂ ਬਾਅਦ ਦਰਸ਼ਨ ਹੋਏ ਤੁਹਾਡੇ।
ਬਸ ਇਦਾਂ ਹੀ ਮਾਲ, ਪਰਸੋਂ ਤੁਹਾਨੂੰ ਫੋਨ ਕੀਤਾ ਸੀ, ਮਾਲ ਆਉਂਦਾ ਜਾਂਦਾ ਕੰਮ ਮਾਲ
ਆਹੋ, ਇੱਕ ਦੋ ਵਾਰੀ ਆਪਣੀ ਵਿੱਚ ਗੱਲ ਵੀ ਹੋਈ ਆ ਤੇ ਫਿਰ ਟਾਈਮ ਟੂਮ ਦਾ ਥੋੜਾ ਪ੍ਰੋਬਲਮ ਰਹੀ।
ਬਸ ਟਾਈਮ ਨਹੀਂ ਆਪਣੇ ਗਾੜੀ ਮਿਲੇ। ਹੋਰ ਸੁਣਾਓ, ਠੀਕ ਠਾਕ?
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ
ਨਾ ਆਪਣਾ ਰਾਜਵਿੰਦਰ, ਪਿੰਡ ਧੂਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਉੱਨੀ ਛਿਆਲੀ ਜ਼ੀਰੋ ਪਚਾਨਵੇਂ, ਨੜਿਨਵੇਂ ਇੱਕ ਪੰਤਾਲੀ ਤੇ ਛਿਹੱਤਰ ਇੱਕ ਪੰਤਾਲੀ।
ਠੀਕ ਠੀਕ ਹੈ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਵੈੜ ਆ, ਇਹ ਤੋਂ ਹੀ ਆਪਾਂ ਕਰਨੀ ਆ। ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਇਹ ਕੱਲ੍ਹ ਦੀ ਸੂਈ ਵੀਰ ਜੀ ਆਪਣੀ, ਕੱਲ੍ਹ ਮਨੇਰੇ ਸੂਈ ਹੈ ਪੰਜ ਛੇ ਵਜੇ।
ਅੱਛਾ ਅੱਛਾ, ਕੱਲ ਸਵੇਰ ਦੀ ਸੂਈ ਆ।
ਹਾਂਜੀ, ਸਵੇਰ ਦੀ ਸੂਈ ਹੈ, ਤਿੰਨ ਚਵਾਈਆਂ ਹੋ ਗਈਆਂ ਜੀ।
ਤਿੰਨ ਚਵਾਈਆਂ ਹੋ ਗਈਆਂ ਵਾ।
ਹਾਂਜੀ, ਦੁੱਧ ਅਠਾਰਾਂ ਵੀਹ, ਅਠਾਰਾਂ ਵੀਹ, ਰਮਾਨ ਨਾਲ ਖੁੱਲਾ ਡੁੱਲਾ।
ਕਿੰਨੇ ਕੁ ਦੁੱਧ ਵਾਲੀ ਜੇ? ਠੀਕ ਹੈ, ਕਰੀ ਜਾਊਗੀ ਜਨ।
ਹਾਂਜੀ, ਹੁਣ ਆਇਆ ਵਕਤ ਤੇਰਾਂ ਚੌਦਾਂ ਕਿੱਲੋ ਹੋਊਗਾ ਬੌਲਾ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਫਿਕਸ ਜੇ ਹਵਾਨੇ ਵਾਲੀ ਆ ਜਿਹੜੀ।
ਐ ਠੰਡੀ ਧੀਰੀ, ਕੋਈ ਬੱਚੇ ਦੀ ਲੋੜ ਨਹੀਂ, ਕਿਸੇ ਨੂੰ ਵੰਗਾ ਵੀ ਨਹੀਂ ਪਾਉਣਾ।
ਠੀਕ ਹੈ, ਬੱਚੇ ਇਹਨਾਂ ਦੇ ਅੰਦਰ ਬੱਝੇ, ਉਹਦੇ ਕਰਕੇ ਥੋੜਾ ਡਿੰਗੀ ਜਾਂਦੀਆਂ ਵਾ।
ਹਾਂਜੀ, ਉਦਾਂ ਹੀ ਬੱਚੇ ਅੰਦਰ ਬੱਜੇ ਆ, ਕੋਈ ਚੱਕਰ ਨਹੀਂ ਹੈਗਾ।
ਤਾਂ ਥਣ ਵੀ ਦੇਖ ਸਕਦੇ, ਬਾਕੀ ਪਸਮਾ ਕੇ ਥਣ ਜਿਹੜਾ ਵਧੀਆ ਹੱਥ 'ਚ ਚਵਾਈ ਵਾਲਾ ਕਰੂਗੀ ਥਣ।
ਪੂਰੇ ਐ ਮੁੱਠੀ ਵਾਲੇ ਥਣ,
ਲੈ ਜਾਓ ਜੀ।
ਚਵਾਈ ਚਵਾਈ ਬੜੀ ਸਾਫ਼ ਲੱਗੀ ਆ, ਕੋਈ ਭੂਰ ਛੱਟਾ ਨਹੀਂ ਹੈਗਾ।
ਠੀਕ ਹੈ, ਤੇ ਬਾਕੀ ਇਹ ਆ ਵੀ ਕੱਦ ਕਾਠ ਵੀ ਚੰਗਾ ਵਾ ਤੇ ਫਿਕਸ ਜੇ ਨਿੱਗਰ ਹਵਾਨੇ ਵਾਲੀ ਆ ਜਿਹੜੀ।
ਹਾਂਜੀ, ਕੱਦ ਵੀ ਸੋਹਣਾ।
ਤੇ ਮੁੱਲ ਫਿਰ ਇਹਦਾ?
ਵੱਛੀ ਤੇ ਹੈਗੀ ਵੀਰ ਜੀ ਪੈਂਹਠ ਹਜ਼ਾਰ ਦੀ, ਆਪਾਂ ਪੈਂਹਠ ਦੀ ਨਹੀਂ ਦੇਣੀ।
ਹਾਂਜੀ,
ਤੁਸੀਂ ਜੋ ਮਾਨ ਕਰਾਉਣਾ ਪੈਂਹਠ ਚ ਦੇ ਦਿਓ, ਜਿੰਨਾ ਤੁਹਾਨੂੰ ਚੰਗਾ ਲੱਗਦਾ।
ਕਿੰਨਾ ਕਰਾ ਦਈਏ? ਸੱਠ ਤੇ ਦੇ ਦਈਏ?
ਸੱਠ ਦੇ ਵਿੱਚੋਂ ਛੋਟ ਕਰਾਂਗੇ ਹੁਣ।
ਅੱਛਾ, ਠੀਕ ਹੈ ਜੀ।
ਹਾਂਜੀ, ਹਜ਼ਾਰ ਰੁਪਇਆ ਇੱਕ ਛੋਟ ਕਰਾਂਗੇ ਸੱਠ 'ਚ।
ਚਲੋ ਬਾਕੀ ਕੋ ਫੋਨ ਲਾਵੇ, ਮੌਕੇ ਤੇ ਆਪੇ ਹੋ ਜਾਊਗੀ।
ਹਾਂਜੀ, ਦੁੱਧ ਵੀਹ ਕਿਲੋ ਪੂਰਾ ਵੱਛੀ ਭਰੂ ਜੀ, ਆਪਾਂ ਅਠਾਰਾਂ ਕਿਲੋ ਦੀ ਗਰੰਟੀ ਦੇਵਾਂਗੇ, ਦੁੱਧ ਵ- ਵੈੜ ਵੀਹ ਕਿਲੋ ਹੀ ਭਰੂਗੀ।
ਠੀਕ ਆ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ, ਇਹ ਵੀ ਚੰਗੇ ਕੱਦ ਕਾਠ ਦੀ ਆ ਤੇ ਚੰਗੇ ਥਣ ਹਵਾਨੇ ਵਾਲੀ ਆ, ਵੀ ਦੇਖ ਸਕਦੇ ਜੇ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅਜੇ ਚੌਥਾ ਦਿਨ ਹੈ ਵੀਰ ਜੀ।
ਤੇ ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਵੱਛਾ, ਉਹਦੇ ਮਗਰ ਵੱਛੀ ਹੈ।
ਇਹਦੇ ਮਗਰ ਵੱਛੀ ਆ ਤੇ ਇਹਦੇ ਮਗਰ ਵੱਛੀ ਆ, ਇਹਦੇ ਮਗਰ ਵੱਛੀ ਵੀ ਬੜੀ ਖੂਬਸੂਰਤ ਆ।
ਹਾਂਜੀ, ਇਹਦੇ ਮਗਰ ਵੱਛਾ। ਹਾਂਜੀ,
ਬੱਚੇ ਤੁਹਾਨੂੰ ਹੁਣੇ ਦਿਖਾ ਦਿੰਦੇ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੋ ਗਿਆ ਫਿਰ?
ਇਹ ਕੋਲ ਪੰਦਰਾਂ ਕਿਲੋ ਤੋਂ ਬਾਹਰ ਹੋਊਗਾ। ਐ ਵਾਸਤੇ ਆਪਾਂ ਪੰਦਰਾਂ ਕਿਲੋ ਚਵਾਵਾਂਗੇ ਜਿਹੜਾ ਵੀਰ ਆ ਜੂਗਾ।
ਤੇ ਇਹ ਕਿੰਨਾ ਚਵਾਈ ਜਾਊਗੀ ਦੁੱਧ?
ਇਹ ਦੁੱਧ ਬਾਈ ਤੇਈ ਬਾਈ ਤੇਈ ਦੁੱਧ।
ਅੱਛਾ, ਇਹ ਬਾਈ ਤੇਈ ਦੇ ਲਾਗੇ ਚਵਾਈ ਜਾਊਗੀ।
ਹਾਂਜੀ, ਬੜੀ ਬੜੀ ਚੰਗੀ ਹੈ ਗਾਈ।
ਖੋਲੋ ਫਿਰ, ਤੋੜ ਦਈਏ।
ਇੱਧਰ ਦੇਖੋ ਭਾਨੇ ਦੇ ਨਾੜਾਂ ਨਾੜਾਂ ਕਿੱਦਾਂ ਐ, ਬਿਲਕੁਲ ਬਰੀਡ ਵਾਲੀ ਗਾਈ ਹੈ। ਹੈ ਥੋੜੀ ਜਿਹੀ ਫਿੱਕੀ ਹੈ ਚਲੋ।
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਕੱਦ ਕਾਠ ਚੰਗਾ ਹੱਥ ਹਨਾ।
ਹਾਂਜੀ, ਕੱਦ ਪੂਰਾ ਫੁੱਲ।
ਹਾਂ, ਦੇਖ ਸਕਦੇ ਥਾਣੇ ਤੇ ਫਿਰ ਤੋਂ।
ਵੇਖੋ ਥਣ ਐ ਬਹਾਨੇ ਦੇ ਨਾੜਾਂ ਵੇਖੋ ਕਿੱਡੀਆਂ ਕਿੱਡੀਆਂ ਮੋਟੀਆਂ
ਇੱਕ ਵਾਰੀ ਇੱਧਰ ਨਾ ਕਰਿਆ ਹਵਾਨਾ ਇਹਦਾ, ਫਿਰ ਦਿਖਾ ਦਈਏ ਇੱਧਰ। ਆਹ ਦੇਖ ਸਕਦੇ ਜੀ। ਬਾਕੀ ਥੱਲਿਆਂ ਵੀ ਚਲੋ ਜਿੰਨੀ ਵੀ ਆ ਚੰਗੀ ਬਣੀ ਆ।
ਐ ਠੰਡੀਆਂ ਧੀਰੀਆਂ। ਤੁਸੀਂ ਬੱਚਾ ਛੱਡੋ ਭਾ ਨਾ ਛੱਡੋ ਤਾਂ ਵੀ ਕੋਈ ਪਰਵਾਹ ਨਹੀਂ ਇਹਨਾਂ ਨੂੰ।
ਤੇ ਇਹਦਾ ਮੁੱਲ ਫਿਰ?
ਇਹ ਵੀ ਵੱਛੀ ਤੇ ਹੈਗੀ ਗਾਈ ਤੇ ਇਹ ਵੀ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ।
ਅਬ ਮੁੱਲ ਦੋਵਾਂ ਦੇ ਇੱਕੋ ਜਿਹੇ, ਉਹ ਭਾ ਤੁਸੀਂ ਸੱਠ ਦੀ ਲੈ ਜੇ, ਭਾ ਉਹ ਲੈ ਜੇ ਸੱਠ ਦੀ, ਉਹ ਚੋਂ ਹਜ਼ਾਰ ਮਾਣ, ਇਹ ਚੋਂ ਹਜ਼ਾਰ ਮਾਣ, ਬਰਾਬਰ ਜਿਹੜੀ ਮਰਜ਼ੀ ਕੋਈ ਲੈ ਲੇ।
ਅੱਛਾ, ਬਰਾਬਰ ਹੀ ਆ ਕਿ ਮੁੱਲ ਦਾ। ਠੀਕ ਆ।
ਹਾਂਜੀ, ਦੁੱਧ ਇਹ ਵੀਹ ਲੀਟਰ ਤੋਂ ਬਾਹਰ ਗਰੰਟੀ ਦੀ ਫੁੱਲ।
ਤੇ ਹੁਣ ਇੱਕ ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹਦੇ ਬਾਰੇ ਵੀ ਦੱਸ ਦਈਏ।
ਇਹ ਵੀਰ ਜੀ ਪਹਿਲਾ ਸੂਆ ਹੈ।
ਹਾਂਜੀ।
ਐ ਵਕਤ ਦੁੱਧ ਸਹੀ ਬਿਲਕੁਲ ਪੰਦਰਾਂ ਕਿਲੋ ਇਹਦੇ ਥੱਲੇ ਆ ਤਿਆਰ।
ਤਿਆਰ ਜਿਹੜਾ।
ਸੂਈ ਨੂੰ ਆਪਾਂ ਇਹ ਨਹੀਂ ਕਹਿੰਦੇ ਪੰਜ ਦਿਨ ਹੋਏ, ਛੇ ਦਿਨ ਹੋਏ, ਵੀਹਾਂ ਦਿਨਾਂ ਤੋਂ ਬਾਹਰ ਸੂਈ ਨੂੰ ਹੋਏ ਨੂੰ ਬਾਈ ਤੇਈ ਦਿਨ ਸੂਈ ਨੂੰ ਹੋਏ ਆ।
ਅੱਛਾ
ਵੱਛੀ ਦੀ ਪਰਸੋਂ ਦੀ ਮਰ ਗਈ, ਬ- ਬੱਚਾ ਮਰ ਗਿਆ।
ਅੱਛਾ, ਬੱਚਾ ਮਰ ਗਿਆ ਇਹਦਾ। ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਕੱਦ ਕਾਠ ਪੱਖੋਂ ਵੀ ਪੂਰੀ ਜਵਾਨ ਆ ਜਿਹੜੀ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ ਆ। ਇੱਕ ਵਾਰੀ ਸਿੱਧੀ ਲਾਈ ਜਾ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ। ਲੈ ਜਾਓ ਜੀ।
ਹੈ ਵੀ ਠੰਡੀ ਧੀਰੀ, ਕੋਈ ਰੱਸੀ ਰੱਸੀ ਨਹੀਂ ਪਾਉਣੀ ਇਹਨੂੰ, ਕੱਖ ਨਹੀਂ ਕਰਨਾ, ਏਦਾਂ ਹੀ ਥੱਲੇ ਬਹਿ ਜਾਊ ਭਲਾ, ਲੱਤ ਨਾ ਪੁੱਟੂ।
ਠੀਕ ਆ। ਤੇ ਇਹਦਾ ਫਿਰ ਮੁੱਲ?
ਵੱਛੀ ਤੇ ਹੈਗੀ ਵੀਰ ਜੀ ਪੰਤਾਲੀ ਹਜ਼ਾਰ ਦੀ, ਅਵਲ ਹੁਣ ਗਿਆ ਬੱਚਾ ਮਰ, ਹੁਣ ਚਾਲੀ ਦੀ ਦੇ ਦਈਏ,
ਹਾਂਜੀ। ਚਾਲੀ ਚੋਂ ਕਰ ਦਈਏ ਕਿ ਮਾਨਤਨ?
ਦੋ ਹਜ਼ਾਰ ਚਾਲੀ ਚੋਂ ਹੀ ਛੋੜ ਅਠੱਤੀ ਜੋ ਅਠੱਤੀ ਜੋ ਕੋਈ ਵੀਰ ਭਰਾ ਫੋਨ ਲਾਵੇ, ਅਠੱਤੀ ਜੋ ਮਾਨ ਤਾਨ ਕਰ ਦਾਂਗੇ।
ਅੱਛਾ, ਅਠੱਤੀ ਹਜ਼ਾਰ ਦੀ ਦੇ ਦਿਓ। ਠੀਕ ਹੈ। ਚਲੋ ਇਹਨਾਂ ਦੇ ਬੱਚੇ ਵੀ ਦਿਖਾ ਦਈਏ ਤੇ ਮੱਝ ਵੀ ਇੱਕ ਜਿਹੜੀ ਰਹਿ ਗਈ ਉਹ ਵੀ ਦਿਖਾ ਦਈਏ।
ਹਾਂਜੀ,
ਆਹ ਵੱਛੀ ਆ ਪਹਿਲੇ ਨੰਬਰ ਵਾਲੀ ਗਾਂ ਦੀ, ਤਾਜ਼ਾ ਬੱਚਾ ਜਿਹੜਾ ਬਿਲਕੁਲ ਆਪਾਂ ਦੇਖ ਸਕਦੇ ਹਾਂ,
ਆਹ ਨਾੜੂ ਲੈ ਜੀ,
ਬਿਲਕੁਲ ਤਾਜ਼ਾ ਨਾੜੂ ਵੀ ਨਾਲ ਹੀ ਆ ਜਿਹੜਾ।
ਇਹ ਕੱਲ ਦੀ ਸੂਈ
ਤੇ ਆਹ ਉਹ ਗਾਂ ਦਾ ਬੱਚਾ ਦੋ ਨੰਬਰ ਵਾਲੀ ਗਾਂ ਦਾ, ਬੱਚੇ ਦੋਵੇਂ ਚਲੋ ਤਾਜ਼ੇ ਹੀ ਆ। ਤੇ ਆਹ ਝੋਟੀ ਆ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਇਹ ਵੀਰ ਜੀ ਤੀਜਾ ਦਿਨ ਸੂਈ,
ਤੇ ਇਹਦਾ ਸੂਆ ਕਿੰਨਵਾਂ ਜੇ?
ਸੂਆ ਤੀਜਾ।
ਤੇ ਇਹਦੇ ਕੋਲ ਬੋਲਾ ਕਿੰਨਾ ਕੁ ਹੋਊ?
ਐ ਵਕਤ ਅੱਠ ਨੌ ਕਿਲੋ, ਅੱਠ ਨੌ ਕਿਲੋ ਖੁੱਲਾ ਡੁੱਲਾ ਬਵਾ, ਅੱਠ ਨੌ ਕਿਲੋ ਖੁੱਲਾ ਡੁੱਲਾ ਬਵਾ ਹੈਗਾ।
ਹਾਂਜੀ, ਅੱਛਾ ਅੱਠ ਨੌ ਕਿਲੋ ਹੈਗਾ। ਤੇ ਇਹ ਇਹ ਕਿੰਨਾ ਚਵਾਈ ਜਾਊਗੀ?
ਹਾਂਜੀ, ਐ ਵਧੀਆ ਬਾਰਾਂ ਤੇਰਾਂ ਬਾਰਾਂ ਤੇਰਾਂ ਵਧੀਆ ਦੁੱਧ ਚਵਾਈ ਜਾ।
ਤੋਰੋ ਤੋਰੋ ਹਾਂ ਇੱਕ ਵਾਰੀ।
ਐ ਇਧਰ ਵੇਖੋ, ਠੰਡੀ ਧੀਰੀ ਬੜੀ, ਕੋਈ ਬੱਚੇ ਦੀ ਨਹੀਂ ਲੋੜ ਇਹਨੂੰ, ਥੱਲੇ ਨਾ ਛੱਡੋ।
ਠੀਕ ਆ।
ਬੱਚਾ ਅਗਲੇ ਘਰ ਆਇਆ, ਬਾਲਟੀ ਤੇ ਲਾਇਆ ਦੁੱਧ, ਬਾਲਟੀਆਂ ਪਿਆ ਲਓ, ਬੱਚਾ ਛੱਡੋ ਭਾ ਨਾ ਛੱਡੋ, ਇਦਾਂ ਆ।
ਅੱਛਾ, ਭਾਵੇਂ ਬੱਚਾ ਥੱਲੇ ਛੱਡ ਲਓ, ਭਾਵੇਂ ਬਾਲਟੀ ਨਾਲ ਪਿਆ ਲਓ।
ਹਾਂ, ਆ ਵੇਖੋ ਬਹਾਨੇ ਦੇ ਨਾੜਾ ਨਾੜਾ ਵੇਖੋ,
ਠੀਕ ਆ।
ਆ ਵੇਖੋ, ਕੋਈ ਬੱਚੇ ਦੀ ਵੀ ਨਹੀਂ ਪਰਵਾਹ ਕੋਈ।
ਹਾਂ, ਦੇਖ ਸਕਦੇ ਜੀ। ਚਲੋ ਠੀਕ ਹੈ ਜੀ। ਅੰਦਰ ਬੱਚੇ ਡਿੰਗੀ ਜਾਂਦੇ ਆ, ਉਹਦੇ ਕਰਕੇ ਗਾਵਾਂ ਵੀ ਜਿਹੜੀਆਂ ਬਾਹਰ ਡਿੰਗੀ ਜਾਂਦੀਆਂ। ਬਾਕੀ ਇਹ ਆ ਕਿ ਮੱਝ ਬਹੁਤੀ ਉੱਚੀ ਨਹੀਂ ਆ ਉਤਰਾ, ਪਰ ਇਹ ਆ ਕਿ ਸਾਂਭੀ ਸੁੰਭੀ ਚੰਗੀ ਆ। ਜਿਸ ਤਰ੍ਹਾਂ ਥੋੜਾ ਮਧਰੀ ਗੋਡੀ ਦੀਆਂ ਮੱਝਾਂ ਹੁੰਦੀਆਂ ਉਹ ਆਏ, ਤੇ ਪਰ ਥੱਲਿਓਂ ਜਿੰਨੀ ਵੀ ਆ ਸਫਾਈ ਜੇ।
ਮਗਰ ਹੈ ਵੀ ਕੱਟੀ ਦੋ।
ਮਗਰ ਇਹਦੇ ਕੱਟੀ ਆ। ਤੇ ਇਹਦਾ ਫਿਰ ਮੁੱਲ ਕਿੰਨਾ ਰੱਖ ਦਈਏ?
ਅੱਸੀ ਦੀ ਦੇ ਦਈਏ।
ਅੱਸੀ ਹਜ਼ਾਰ ਦੀ।
ਹਾਂਜੀ,
ਕੀ ਕਰ ਦਈਏ ਵਿੱਚ ਮਾਨਤਨ?
ਕਰਾ ਲਓ ਜਿੰਨਾ ਕੁਝ ਕਰਾਉਣਾ।
ਅਠੱਤਰ ਦੀ ਦੇ ਦਈਏ?
ਹਾਂ ਹਾਂ ਨਾ, ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ, ਪਝੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ, ਕੋਈ ਬੱਚੇ ਦੀ ਵੀ ਨਹੀਂ ਲੋੜ, ਬੱਚਾ ਭਾ ਛੱਡੋ ਭਾ ਨਾ ਛੱਡੋ, ਤੀਜਾ ਦਿਨ ਤੋਂ ਸੂਈ ਨੂੰ ਕਿਦੋਂ ਦੀ ਮਰਜ਼ੀ ਬਹਿ ਜਾਓ ਭਾ ਥੱਲੇ, ਕੋਈ ਪਰਵਾਹ ਨਹੀਂ ਇਹਦੇ
ਤੇ ਬਾਕੀ ਠੀਕ ਹੈ, ਠੀਕ ਹੈ ਜੀ।
ਹਾਂ।
ਤੇ ਬਾਕੀ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਵੇਚ ਚਾ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ।